ਸੰਗਰੂਰ ਦੇ ਪਿੰਡ ਝਿਉਰ ਮਾਜਰਾ ਵਿੱਚ ਨੌਜਵਾਨਾਂ ਦੀ ਆਪਸੀ ਰੰਜਿਸ਼ ਦੇ ਚੱਲਦਿਆਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਚਸ਼ਮਦੀਨਾਂ ਦੇ ਦੱਸਣ ਮੁਤਾਬਕ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਨੂੰ ਘਰੋਂ ਬੁਲਾ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਉਹਦੇ ਕਾਫੀ ਸੱਟਾਂ ਮਾਰੀਆਂ ਅਤੇ ਬਾਅਦ ਵਿੱਚ ਉਸ ਤੇ ਗੋਲੀ ਚਲਾ ਦਿੱਤੀ। ਇਹ ਪੂਰੀ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ। ਦੱਸਿਆ ਜਾ ਰਿਹਾ ਇਹਨਾਂ ਵਿੱਚੋਂ ਇੱਕ ਨੌਜਵਾਨ ਇਸੇ ਪਿੰਡ ਦਾ ਹੀ ਰਹਿਣ ਵਾਲਾ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
Khabar ਸੰਗਰੂਰ ਤੋਂ ਹੈ, ਜਿੱਥੇ ਦੇ ਪਿੰਡ ਝਿਉਰ ਮਾਜਰਾ ਵਿੱਚ ਨੌਜਵਾਨਾਂ ਦੀ ਆਪਸੀ ਰੰਜਿਸ਼ ਨੂੰ ਲੈ ਕੇ ਗੋਲੀ ਚੱਲੀ ਹੈ। ਫਿਲਹਾਲ ਪੁਲਿਸ ਮੌਕੇ ਤੇ ਹੈ ਅਤੇ ਇਹ ਆਪਸੀ ਲੜਾਈ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਵਿੱਚ ਕੁਝ ਕਾਰ ਸਵਾਰ ਨੌਜਵਾਨ ਪਿੰਡ ਦੇ ਇੱਕ ਨੌਜਵਾਨ ਨੂੰ ਪਿੰਡ ਵਿੱਚ ਹੀ ਤੇਜ਼ਧਾਰ ਹਥਿਆਰਾਂ ਨਾਲ ਵੱਢਦੇ ਹਨ ਅਤੇ ਉਸ ਤੋਂ ਬਾਅਦ ਫਾਇਰਿੰਗ ਕਰਕੇ ਉੱਥੋਂ ਮੌਕੇ ਤੋਂ ਭੱਜ ਜਾਂਦੇ ਹਨ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਅਤੇ ਪੁਲਿਸ ਨੇ ਮੌਕੇ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਰਮਜੀਤ ਕੌਰ ਜੀ। ਜੀ ਮੈਂ ਤਾਂ ਮੱਝਾਂ ਬੰਨੀ ਵੜੀ ਹੋਈ ਸੀ ਜੀ। ਮੇਰੇ ਬਾਰ 'ਚ ਜਾ ਕੇ ਹਾਕਾਂ ਮਾਰੀਆਂ ਨੇ ਮੁੰਡੇ ਨੇ, ਜਿਹੜਾ ਪਿੰਡ ਦਾ ਮੁੰਡਾ ਗਾ, ਉਹਨੇ ਇਹ ਗੱਲ ਕਹੀ ਆ, ਵੀਰੇ ਆ ਜਾ ਬਾਹਰ ਆਈ, ਵੀਰੇ ਆਈ। ਉਹ ਮੇਰਾ ਮੁੰਡਾ ਅੰਦਰੋਂ ਨਿਕਲ ਰਿਹਾ ਸੀ, ਕੱਖ ਵੱਢਣ ਜਾਂਦਾ ਖੇਤ ਨੂੰ ਜੀ, ਠੀਕ ਹੈ ਨਾ। ਜਦੋਂ ਮੇਰਾ ਮੁੰਡਾ ਬਾਹਰ ਨਿਕਲ ਰਿਹਾ, ਪਰਨਾ ਬੰਨ੍ਹਦਾ ਬੰਨ੍ਹਦਾ, ਉਹਦਾ ਸਿਰ ਬੰਨ੍ਹਦਾ ਬੰਨ੍ਹਦਾ ਆਇਆ, ਕੱਪੜਾ ਬੰਨ੍ਹਦਾ ਉਹਦੇ ਤੇ। ਉਹਨੂੰ ਕਹਿੰਦਾ, ਉਹਨੂੰ ਮੋਢੇ ਤੇ ਹੱਥ ਪਾ ਕੇ ਲੈ ਕੇ ਆਇਆ, ਵੀਰੇ ਆ ਜਾ, ਉਹ ਅਲੀ ਨਾਲ ਗੱਲ ਕਰਨੀ ਆ। ਮੈਨੂੰ ਇੰਨੀ ਸੁਣੀ ਆ। ਮੈਂ ਉੱਥੇ ਝਾੜੂ ਸਿੱਟ ਕੇ, ਡੰਡਾ ਸਿੱਟ ਕੇ ਆਪਦਾ ਡੰਗਰਾਂ ਥੱਲੇ ਸੰਭਰਦੀ ਸੀ। ਮੈਂ ਬਾਹਰ ਆਈ ਗਲੀ 'ਚ। ਜਦੋਂ ਮੈਂ ਗਲੀ 'ਚ ਆਈ, ਮੁੰਡਾ ਮੇਰਾ ਇੱਥੇ ਆ ਗਲੀ ਦੀ ਨੁੱਕਰ ਤੇ ਢਾਇਆ ਹੋਇਆ ਸੀ। ਹੋਰ ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ, ਉਹਦੀ ਲੱਤ ਵੱਢੀ ਪਈ ਸੀ, ਗੰਡਾਸੇ ਤੇ ਗੰਡਾਸਾ ਚੱਲਦਾ ਸੀਗਾ। ਇਹ ਗੱਲ ਹੋਈ ਆ ਜੀ। ਹੁਣ ਜਦੋਂ ਮੈਂ ਇੱਥੇ ਭੱਜੀ ਆਈ, ਮੈਂ ਪਿੱਛੇ ਮੇਰੇ ਗੁਆਂਢਣ ਨਿਕਲ ਆਈ, ਫਿਰ ਮੈਂ ਉਹਨੂੰ ਹਾਕਾਂ ਮਾਰੀਆਂ, ਪਿੱਛੇ ਸਾਡੇ ਹਾਕਾਂ ਮਾਰਦੇ ਵੀ ਅੰਦਰੋਂ ਬਾਹਰ ਨਿਕਲ ਆਉਣਗੇ। ਪਿੰਡ ਦਾ ਇੱਕ ਮੈਂਬਰ ਆ ਜੀ, ਤਿੰਨ ਬਾਹਰਲੇ ਨੇ। ਤਿੰਨ ਗੱਡੀ ਚੋਂ ਬਾਹਰ ਨਿਕਲੇ, ਚੌਥਾ ਗੱਡੀ ਚਲਾ ਰਿਹਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ। ਆਹ ਦੇਖ ਲਓ, ਸ਼ੀਸ਼ੇ ਦੇ ਵਿੱਚ ਪਹਿਲੀ ਇੱਟ ਮੈਂ ਮਾਰੀ ਹੈ ਗੱਡੀ ਦੇ ਵਿੱਚ। ਗੋਲੀਆਂ ਰੈਫ ਚੱਲੇ ਨੇ, ਉਹ ਦੇਖੋ ਸਾਹਮਣੇ ਫਾਇਰ ਹੋਏ ਹੋਏ ਨੇ। ਇੱਥੇ ਖੜਾ ਕਰਦਾ ਸੀ। ਮੌਕੇ ਤੇ ਆ ਦੋ ਬੰਦੇ ਆਏ ਸੀ ਜੀ, ਇੱਕ ਪਹਿਲਾਂ ਤਾਂ ਇੱਕ ਆਇਆ, ਫਿਰ ਦੂਸਰਾ ਆ ਗਿਆ। ਹੁਣ ਆਪਾਂ ਨੂੰ ਪਤਾ ਨਹੀਂ ਵੀ ਇਹ ਉਰੇ ਦੇ ਨਾਕੇ ਵਾਲੇ ਨੇ ਭਗਵੰਤ ਮਾਨ ਦੇ, ਕੌਣ ਨੇ ਕੌਣ ਨਹੀਂ। ਸਾਡੀ ਪੁਲਿਸ ਤੇ ਰਪਟ ਹੋਈ ਨਹੀਂ। ਹਾਂਜੀ।
ਭਾਈ ਜਗਪ੍ਰੀਤ ਸਿੰਘ ਜੀ।
ਕੀ ਹੋਇਆ ਸੀ? ਤੁਸੀਂ ਮੌਕੇ ਤੇ ਸੀ, ਕੀ ਦੇਖਿਆ?
ਹਾਂਜੀ ਵੀਰ ਜੀ, ਮੈਂ ਇੱਧਰੋਂ ਡਾਲੀ ਲੈ ਕੇ ਆ ਰਿਹਾ ਸੀਗਾ ਤੇ ਜੋ ਦੂਜੀ ਮੰਡੀਰ ਸੀਗੀ, ਦੂਜਾ ਧੜਾ ਸੀ ਲੜਾਈ ਵਾਲਾ, ਚਾਰ ਨੌਜਵਾਨ, ਇੱਕ ਪਿੰਡ ਦਾ ਨੌਜਵਾਨ ਸੀ, ਤਿੰਨ ਬਾਹਰੋਂ ਸੀਗੇ ਜੀ। ਤੇ ਉਹ ਇੱਥੇ ਖੜ੍ਹ ਕੇ ਬਾਥਰੂਮ ਕਰ ਰਿਹਾ ਸੀ ਆ ਕਾਲਜ ਦੇ ਉੱਪਰ, ਤੇ ਇਹਨਾਂ ਦਾ ਮੁੰਡਾ ਬਾਹਰ ਨਿਕਲਿਆ ਗਗਨਦੀਪ ਸਿੰਘ, ਕਹਿੰਦੇ ਵੀ ਇੱਥੇ ਬਾਥਰੂਮ ਨਾ ਕਰ, ਵੀ ਇਹ ਸਾਡੇ ਸਾਹਮਣੇ ਘਰ ਹੈਗਾ ਜੀ। ਉਹ ਜਦੋਂ ਹਟਾਉਣ ਲੱਗੇ, ਉਹਨਾਂ ਨੇ ਅੰਦਰੋਂ ਗੰਡਾਸੀ ਕੱਢ ਲਈ ਜੀ। ਪੈਪ ਸੀ ਉਹਨਾਂ ਕੋਲ ਵੱਡਾ, ਟੋਕੇ ਵਾਲੀ ਮਸ਼ੀਨ ਦਾ ਦਾਅ ਫਿੱਟ ਕੀਤਾ ਹੋਇਆ ਸੀਗਾ ਜੀ ਲੋਹੇ ਦੇ ਪੈਪ ਦੇ ਉੱਪਰ। ਤੇ ਜੋ ਉਹਨਾਂ ਸਰਦਾਰ ਤਰਸੇਮ ਸਿੰਘ ਜੀ ਦੇ ਸੁਪੁੱਤਰ ਕਾਕਾ ਹਰਪ੍ਰੀਤ ਸਿੰਘ ਨੂੰ ਉਹ ਅੰਦਰੋਂ ਬੁਲਾ ਕੇ ਲਿਆਏ ਨੇ ਜੀ। ਮੈਂ ਇੱਥੇ ਖੜ੍ਹਾ ਸੀਗਾ। ਜਦੋਂ ਅੰਦਰੋਂ ਬੁਲਾ ਕੇ ਲਿਆਏ, ਜਿਹੜਾ ਉਹਨਾਂ ਨਾਲ ਕਾਲਾ ਸਿੰਘ ਦੇ ਨਾਲ ਦੂਜਾ ਵਿਅਕਤੀ ਸੀ, ਹੋਰ ਮੁੰਡਾ ਜੀ, ਉਹਨਾਂ ਨੇ ਥੱਲੇ ਬੈਠ ਕੇ ਉਹਦੀ ਬਾਂਹ ਜਦੋਂ ਫੜੀ, ਉਹਨੂੰ ਥੱਲੇ ਸਿੱਟ ਲਿਆ ਜੀ। ਉਹ ਮੁੰਡੇ ਦੇ ਉੱਪਰ, ਹਰਪ੍ਰੀਤ ਸਿੰਘ ਦੇ ਉੱਪਰ ਉਹਨਾਂ ਨੇ ਹਮਲਾ ਕੀਤਾ ਜਦੋਂ ਜੀ, ਆਹ ਲੱਤ ਦੇ ਉੱਤੇ ਉਹਨਾਂ ਦੀ ਪਿੰਜਣੀ ਵੱਢ ਦਿੱਤੀ ਸਾਰੀ ਜੀ।
ਜਦੋਂ ਪਿੰਜਣੀ ਵੱਢੀ ਜੀ ਉਹਨਾਂ ਨੇ ਖੱਬੀ ਲੱਤ ਦੀ, ਤਾਂ ਉਹਨਾਂ ਦੇ ਉੱਪਰ ਜੀ ਫਿਰ ਛਾਤੀ ਦੇ ਵਿੱਚ ਇੱਟਾਂ ਮਾਰੀਆਂ। ਸਰਦਾਰ ਕਾਲਾ ਸਿੰਘ ਜੀ ਵੱਲੋਂ ਮਾਰੀਆਂ ਗਈਆਂ ਇੱਟਾਂ। ਅੱਜ ਉਹ ਆਪਣੇ ਪਿੰਡ ਦਾ ਨੌਜਵਾਨ ਹੈਗਾ, ਉਹ ਇੱਟਾਂ ਵੀ ਤੁਸੀਂ ਮੌਜੂਦ ਮੌਕੇ ਤੇ ਦੇਖ ਸਕਦੇ ਹੋਗੇ। ਤੇ ਜਦੋਂ ਉਹਨਾਂ ਨੇ ਮਾਰੇ ਜੀ, ਫਿਰ ਉਹ ਉਹਨਾਂ ਦੇ ਮਾਤਾ ਜੀ, ਸਰਦਾਰ ਹਰਪ੍ਰੀਤ ਸਿੰਘ ਦੇ ਮਾਤਾ ਜੀ ਨੇ ਸ਼ੀਸ਼ੇ ਦੇ ਵਿੱਚ ਇੱਟ ਮਾਰੀ ਜੀ। ਉਹਨਾਂ ਨੇ ਜਦੋਂ ਸ਼ੀਸ਼ਾ ਭੰਨਿਆ, ਫਿਰ ਹਰਪ੍ਰੀਤ ਸਿੰਘ ਨੇ ਭੱਜ ਕੇ ਉਹਨਾਂ ਦੇ ਸ਼ੀਸ਼ੇ ਦੇ ਵਿੱਚ ਡਾਂਗ ਮਾਰੀ ਜੀ। ਉਹਨਾਂ ਨੇ ਪਿਛਲਾ ਸ਼ੀਸ਼ਾ ਭੰਨਿਆ ਤੇ ਸਾਈਡ ਵਾਲਾ ਬੈਕ ਤਾਕੀ ਦਾ ਸ਼ੀਸ਼ਾ ਭੰਨਿਆ ਜੀ, ਕਨੈਕਟਰ ਸਾਈਡ ਦਾ, ਲੈਫਟ ਸਾਈਡ ਦਾ। ਤੋਂ ਜਦੋਂ ਉਹਨਾਂ ਨੇ ਦੁਬਾਰੇ ਸਿੱਧਾ ਲੰਘੇ ਦੁਬਾਰਾ, ਫਿਰ ਉਹਨਾਂ ਨੇ ਪੂਰੀ ਤੇਜ਼ ਗੱਡੀ ਭਜਾ ਕੇ, ਘੱਟੋ ਘੱਟ 100 ਦੀ ਸਪੀਡ ਹੋਣੀ, ਉਹ ਸਿੱਧੀ ਲੈ ਕੇ ਗਏ ਨੇ ਜੀ। ਫਿਰ ਉਧਰੋਂ ਜਦੋਂ ਫੇਰ ਆਏ, ਇੱਥੇ ਸਰਦਾਰ ਸਤਨਾਮ ਸਿੰਘ ਸੀ, ਸਨ of Dayal Singh ji ਖੜੇ ਨੇ ਉਰੇ, ਤੇ ਮੈਂ ਖੜਾ ਆਪ ਖੁਦ ਮੌਜੂਦ ਜੀ, ਗੁਰੂ ਘਰ ਦਾ ਗ੍ਰੰਥੀ, ਤੇ ਨਾਲ ਹਰਪ੍ਰੀਤ ਸਿੰਘ ਜੀ ਖੜੇ ਨੇ ਉਰੇ ਜੀ। ਤੇ ਉਹਨਾਂ ਦੇ ਉੱਤੇ ਲਿਆ ਕੇ ਗੱਡੀ ਚੜਾਈ ਉਹਨਾਂ ਨੇ, ਦੁਬਾਰੇ ਫੇਰ ਦੁਬਾਰੇ ਬੈਕ ਕੀਤੀ, ਦੁਬਾਰੇ ਫੇਰ ਗੱਡੀ ਦੁਬਾਰੇ ਚੜਾਈ ਉਹਨਾਂ ਦੇ ਉੱਪਰ ਜੀ। ਫਿਰ ਉਹਨਾਂ ਨੇ ਉਹ ਗੱਡੀ ਦੁਬਾਰੇ ਬੈਕ ਲੈ ਕੇ ਗਏ ਨੇ ਉਹ ਸੂਏ ਤੱਕ ਜੀ। ਫਿਰ ਉੱਥੋਂ ਤੋਂ ਖੜ ਕੇ ਆ ਜਿੱਥੇ ਆਪਣੇ ਥਾਣੇ ਆ ਸਕਾਰਪੀਓ ਗੱਡੀ ਖੜੀ ਹੈ ਜੀ, ਇੱਥੇ ਖੜ ਕੇ ਫਿਰ ਉਹਨਾਂ ਨੇ ਉਹ ਸਾਹਮਣੇ ਕੰਧ ਦੇ ਉੱਪਰ ਹਵਾਈ ਫਾਇਰ ਕੀਤਾ ਜੀ।
ਅੱਛਾ, ਫਾਇਰ ਵੀ ਮਾਰਿਆ?
ਹਾਂਜੀ, ਫਾਇਰ ਕੀਤਾ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ। ਤੇ ਫਿਰ ਇੱਕ ਉਹਨਾਂ ਨੇ ਇੱਧਰ ਫਾਇਰ ਕੀਤਾ, ਦੋ ਫਾਇਰ ਕੀਤੇ ਨੇ ਜੀ।
ਕਾਹਦੇ ਨਾਲ ਕੀਤਾ ਸੀ ਫਾਇਰ, ਕਿਹੜੀ ਗੱਲ?
ਦਨਾਲੀ ਸੀ ਉਹਨਾਂ ਦੇ ਕੋਲ ਜੀ ਵੱਡੀ। ਤੇ ਜਦੋਂ ਉਹਨਾਂ ਨੇ ਫਾਇਰ ਕੀਤੇ ਦੋ ਜੀ, ਅਸੀਂ ਭੱਜ ਕੇ ਅੰਦਰ ਵੜ ਗਏ ਜੀ ਜਦੋਂ ਫਾਇਰ ਕੀਤਾ ਉਹਨਾਂ ਨੇ। ਤੇ ਜਦੋਂ ਅਸੀਂ ਫੇਰ ਦੁਬਾਰੇ ਬਾਹਰ ਨਿਕਲੇ ਜੀ, ਫਿਰ ਉਹਨਾਂ ਨੇ ਲਿਆ ਕੇ ਫਿਰ ਇੱਥੇ ਇੱਟਾਂ ਉੱਟਾਂ ਬਰਸਾਈਆਂ ਆਮ, ਉਹ ਸਰਦਾਰ ਹਰਪ੍ਰੀਤ ਸਿੰਘ ਮਾਂ ਦੇ ਉੱਤੇ ਇੱਟਾਂ ਮਾਰੀਆਂ ਆ ਬੈਠੇ ਨੇ, ਤੇ ਉਹਨਾਂ ਦੇ ਭਰਾ ਦੇ ਉੱਪਰ, ਇਹ ਸਰਦਾਰ ਪ੍ਰਿੰਸ ਸਿੰਘ ਦੇ ਉੱਪਰ ਇੱਟਾਂ ਮਾਰੀਆਂ ਜੀ।
ਟੋਟਲ ਕਿੰਨੇ ਬੰਦੇ ਬਾਬਾ ਜੀ?
ਚਾਰ ਸੀ ਜੀ, ਇੱਕ ਆਪਣੇ ਪਿੰਡ ਦਾ ਗਾ ਜੀ, ਤਿੰਨ ਬਾਹਰੋਂ ਸੀ ਜੀ। ਜੋ ਸਾਹਮਣੇ ਆਉਣਗੇ ਤਾਂ ਉਹਨਾਂ ਦੀ ਆਪਾਂ ਪਛਾਣ ਕਰ ਸਕਦੇ ਆਂਗੇ। ਤੇ ਗੱਡੀ ਨੰਬਰ ਆਪਣੇ ਕੋਲ ਹੈਗਾ, ਉਹ ਹਰਿਆਣਾ ਨੰਬਰ ਗੱਡੀ ਹੈ ਜੀ। ਸਾਰੇ ਨਗਰ ਦੀ ਇਹੀ ਮੰਗ ਆ ਤੇ ਉਹਨਾਂ ਦੇ ਨਾਲ ਜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਕੇ ਉਹਨਾਂ ਦੇ ਨਾਲ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ ਜੀ। ਧੰਨਵਾਦ ਜੀ।
ਨਾਮ ਹੈ ਜੀ?
ਮੈਂ ਤਰਸੇਮ ਸਿੰਘ।
ਤਰਸੇਮ ਜੀ, ਕੀ ਹੋਇਆ ਸੀ? ਪੂਰੀ ਵਾਰਦਾਤ ਕੀ ਹੋਈ ਹੈ?
ਦੇਖੋ ਜੀ, ਮੈਂ ਆਇਆ ਕਿ ਨਾ ਡਿਊਟੀ ਤੋਂ, 8 ਵਜੇ ਮੇਰੀ ਡਿਊਟੀ ਖਤਮ ਹੋਈ ਹੈ।
ਅੱਛਾ ਜੀ।
ਇਹ ਵਾਕਾ ਹੈਗਾ 7:45 ਦਾ।
ਅੱਛਾ ਜੀ।
ਤੇ ਮੈਨੂੰ ਤਾਂ ਇੱਥੇ ਆ ਕੇ ਮੈਂ ਜਦੋਂ ਖੜਾ, ਮੈਂ ਕਿਹਾ ਇੱਥੇ ਇਕੱਠ ਜਾ ਕੇ ਕਿਹੜੀ ਗੱਲੋਂ ਹੋਇਆ? ਮੈਨੂੰ ਬਾਅਦ ਚ ਲੱਗਾ, ਕਹਿੰਦਾ ਤੇਰੇ ਬੇਟੇ ਦੇ ਇਸ ਤਰ੍ਹਾਂ ਕਰਕੇ ਘਰੋਂ ਉਠਾ ਕੇ ਲਿਆਇਆ ਬੰਦਾ। ਜੇ ਉਹਦੇ ਮਨ 'ਚ ਕੋਈ ਵਿਚਾਰ ਹੁੰਦਾ, ਫਿਰ ਉਹਦੇ ਘਰੋਂ ਨਾ ਹੀ ਨਾ ਉਹਦੇ ਨਾਲ ਕਿਉਂ ਹੁੰਦਾ ਹੈ? ਉਹ ਨਾਰਮਲ ਇੱਥੇ ਆ ਕੇ ਆਇਆ, ਇੱਥੇ ਆ ਕੇ ਉਹਨੇ ਢਾਹ ਲਿਆ ਗੜਾਸਿਆਂ ਨਾਲ ਤੇ ਫਾਇਰ ਕੀਤੇ।
ਤੁਹਾਡੇ ਬੇਟੇ ਦੇ?
ਬੇਟੇ ਦੇ।
ਅੱਛਾ, ਕੀ ਰੌਲਾ ਕੀ ਹੈ, ਕਾਰਨ ਕੀ?
ਰੌਲਾ ਤਾਂ ਹੈ ਹੀ ਨਹੀਂ ਕੋਈ।
ਹਾਂਜੀ।
ਇਹਨਾਂ ਨੂੰ ਪਤਾ ਹੋਊਗਾ ਵੀ ਕੀ ਰੌਲਾ ਹੈ।
ਕੌਣ ਸੀ ਉਹ ਬੰਦੇ, ਕੌਣ ਸੀਗੇ?
ਬੰਦੇ, ਇੱਕ ਤਾਂ ਬੰਦਾ ਪਿੰਡ ਦੀ ਹੈ, ਬਾਕੀ ਬੰਦੇ ਬਾਹਰੋਂ ਨੇ।
ਕੀ ਨਾਮ ਹੈ ਪਿੰਡ ਦੇ ਬੰਦੇ ਦਾ?
ਪਿੰਡ ਦੇ ਨਾਲ ਕਾਲਾ ਕਾਲਾ ਕਹਿੰਦੇ ਅਸੀਂ।
ਅੱਛਾ, ਕੀ ਗੋਲੀ ਵੀ ਮਾਰੀ ਉਹਨਾਂ ਨੇ?
ਗੋਲੀ ਚਲਾਈ ਹੈ ਜੀ, ਆ ਸਾਹਮਣੇ ਗੋਲੀ ਦੇ ਨਿਸ਼ਾਨ ਨੇ।
ਅੱਛਾ, ਤੇ ਗੰਡਾਸੇ ਵੀ ਮਾਰੇ ਨੇ?
ਗੜਾਸਾ ਮਾਰਿਆ ਬੇਟੇ ਦੇ, ਪਿੰਜਣੀ ਵੱਢਤੀ ਸਾਰੀ।
ਅੱਛਾ ਜੀ।
ਹਾਂ।
ਹੁਣ ਕਿੱਦਾਂ ਦੀ ਪੋਜੀਸ਼ਨ ਆ ਉਹਦੀ?
ਕੰਡੀਸ਼ਨ ਮੈਂ ਉਹਨੂੰ ਐਡਮਿਟ ਕੀਤਾ ਹੋਇਆ, ਦੇਖਦਾ ਜਾ ਕੇ ਮੈਂ ਵੀ, ਮੈਂ ਹਜੇ ਗਿਆ ਨਹੀਂ।
ਹੁਣ ਪੁਲਿਸ ਪਹੁੰਚ ਗਈ ਮੌਕੇ ਤੇ, ਆ ਗਈ?
ਮੌਕੇ ਤੇ ਕਹਿੰਦੇ ਨੇ ਬਿਆਨ ਲੈਣ ਗਏ ਨੇ।
ਅੱਛਾ ਜੀ।
ਹਾਂਜੀ।
ਠੀਕ।
ਸਰੇਆਮ ਗੁੰਡਾਗਰਦੀ ਹੋ ਰਹੀ ਹੈ। ਇਹ ਬੰਦੇ, ਇਹ ਇੱਕ ਨਾ ਬੰਦੇ ਗੋਲੀਆਂ ਨਸ਼ੇ ਵੇਚਦੇ ਨੇ ਤੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਬਹੁਤ ਗੰਦ ਪੈ ਰਿਹਾ ਸਾਡੇ।
ਤੁਹਾਡਾ ਬੇਟਾ ਕੀ ਕੰਮ ਕਰਦਾ ਜੀ?
ਮੇਰਾ ਬੇਟਾ ਜੀ ਮੈਡੀਕਲ ਦੀ ਦੁਕਾਨ ਤੇ ਲੱਗਿਆ ਹੋਇਆ ਹੈ।
ਅੱਛਾ, ਤੁਸੀਂ ਕੀ ਕੰਮ?
ਨਿਊ ਗਣੇਸ਼ ਦੇ। ਮੈਂ ਜੀ ਪੇਪਰ ਮਿਲ 'ਚ ਲੱਗਿਆ ਹੋਇਆ ਸੁਨਾਮ।
ਠੀਕ ਹੈ।